ਸਾਲ ਉੱਨੀ ਸੌ ਬਵੰਜਾ ਵਿੱਚ ਪਟਿਆਲਾ ਤੋਂ ਨਿਕਲੀ ਭਾਖੜਾ ਮੁੱਖ ਨਹਿਰ ਦੀ ਕੁਸਲਾ ਪਿੰਡ ਵਿੱਚ ਹਾਲਤ ਬੜੀ ਖਸਤਾ ਹੋ ਚੁੱਕੀ ਹੈ। ਮੁਰੰਮਤ ਤੇ ਕਰੋੜਾਂ ਰੁਪਏ ਖਰਚਣ ਦੇ ਬਾਵਜੂਦ ਇਸ ਦੇ ਟੁੱਟਣ ਦਾ ਖਤਰਾ ਬਣਿਆ ਹੋਇਆ ਹੈ। ਮੁਰੰਮਤ ਵਾਲੀ ਥਾਂ ਤੋਂ ਦੋ ਸਾਲਾਂ ਦੇ ਬਾਅਦ ਹੀ ਇਹ ਨਹਿਰ ਕਾਫੀ ਜ਼ਿਆਦਾ ਟੁੱਟ-ਫੁੱਟ ਚੁੱਕੀ ਹੈ। ਪਿੰਡ ਕੁਸਲਾ ਦੇ ਨਿਵਾਸੀ ਜਸਵੰਤ ਸਿੰਘ ਨੇ ਦੱਸਿਆ ਕਿ ਨਹਿਰ ਸਿੰਮਣ ਕਾਰਨ ਉਹਨਾਂ ਦੀਆਂ ਫਸਲਾਂ ਦਾ ਨੁਕਸਾਨ ਹੁੰਦਾ ਹੈ ਤੇ ਇਲਾਕੇ ਵਿੱਚ ਸੇਮ ਦੀ ਸਮੱਸਿਆ ਵੀ ਪੈਦਾ ਹੋ ਗਈ ਹੈ। ਉਹਨਾਂ ਸਰਕਾਰ ਕੋਲੋਂ ਇਸ ਨਹਿਰ ਦੀ ਮੁਰੰਮਤ ਵਿੱਚ ਹੋਏ ਘਪਲੇ ਦੀ ਉੱਚ ਪੱਧਰੀ ਜਾਂਚ ਕਰਵਾਏ ਜਾਣ ਦੀ ਮੰਗ ਕੀਤੀ।
ਇਹ ਜੀ ਅ, ਭਾਖੜਾ ਮੇਨ ਬ੍ਰਾਂਚ ਹੈ, ਜੋ ਸਿੱਧੀ ਪਟਿਆਲੇ ਤੋਂ ਇੱਥੇ ਆਉਂਦੀ ਹੈ, ਪਟਿਆਲਾ ਮੈਦਾਨ ਵੱਜਦੀ ਹੈ। ਇਹ ਅਸੀਂ ਪਿੰਡ ਕੁਸਲਾ ਦੇ ਹੈਡਾਂ ਤੇ ਖੜੇ ਆ। ਇਹ ਜਿਹੜੀ ਨਹਿਰ ਸੀ, ਇਹ ਉੱਨੀ ਸੌ ਬਵੰਜਾ ਚ ਚਾਲੂ ਹੋਈ ਸੀ ਤੇ ਉਦੋਂ ਬਹੁਤ ਹੀ ਵਧੀਆ ਹਾਲਤ ਦੇ ਵਿੱਚ ਸੀ, ਪਰ ਪਿਛਲੇ ਅ, ਜੋ ਥੋੜੇ ਸਮੇਂ ਪਹਿਲਾਂ ਇਹ ਨਹਿਰ ਇੱਥੋਂ ਖਿੰਡ ਗਈ ਸੀ, ਜਿਹਨੂੰ ਆਪਾਂ ਅੱਜ ਦੇਖ ਰਹੇ ਹਾਂ ਦੁਬਾਰੇ ਟੁੱਟੀ ਹੋਈ। ਉਹਦੇ ਤੇ ਕਰੋੜਾਂ ਰੁਪਇਆ ਸਰਕਾਰ ਨੇ ਖਰਚਿਆ ਸੀ ਤੇ ਇਸ ਨੂੰ ਅ, ਠੇਕੇਦਾਰ ਨੇ ਇਹਦੀ ਮੁਰੰਮਤ ਕੀਤੀ ਸੀ, ਤੇ ਪਰ ਦੋ ਸਾਲਾਂ ਬਾਅਦ ਹੀ ਤੁਸੀਂ ਇਹ ਨਹਿਰ ਦਾ ਹਾਲ ਵੇਖ ਰਹੇ ਹੋ ਵੀ ਕੀ ਹੋ ਗਿਆ। ਜਿੰਨੀ ਦੀ ਮੁਰੰਮਤ ਹੋਈ ਸੀ, ਓਨੀ ਓਨੀ ਇਹ ਨਹਿਰ ਟੁੱਟੀ ਹੈ, ਉਦੋਂ ਅੱਗੇ ਪਿੱਛੇ ਨਹੀਂ। ਸੋ ਇਹਦੇ ਵਿੱਚ ਜਿਹੜਾ ਸੰਬੰਧਿਤ ਠੇਕੇਦਾਰ ਹੈ ਤੇ ਜੋ ਇਹ ਨਹਿਰੀ ਮਹਿਕਮਾ ਹੈ, ਇਹਦੀ ਮਿਲੀ ਭੁਗਤ ਹੋ ਸਕਦੀ ਹੈ। ਇਹਦੀ ਅਸੀਂ ਮੰਗ ਕਰਦੇ ਹਾਂ ਮਹਿਕਮੇ ਤੋਂ, ਪੰਜਾਬ ਸਰਕਾਰ ਤੋਂ ਵੀ ਇਹਦੀ ਉੱਚ ਪੱਧਰੀ ਜਾਂਚ ਕਰਾਈ ਜਾਵੇ।
ਉਧਰ ਨਹਿਰ ਤੇ ਤਾਇਨਾਤ ਮੇਟ ਬਲੌਰ ਸਿੰਘ ਨੇ ਦੱਸਿਆ ਕਿ ਜਦੋਂ ਵੀ ਨਹਿਰ ਟੁੱਟਦੀ ਹੈ, ਅਸੀਂ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਉਂਦੇ ਹਾਂ ਅਤੇ ਕਾਰਵਾਈ ਕਰਨਾ ਉਹਨਾਂ ਦੀ ਜ਼ਿੰਮੇਵਾਰੀ ਹੈ।
ਸਾਡੀ ਤਾਂ ਪਾਣੀ ਤੇ ਡਿਊਟੀ ਹੈ ਇਕੱਲੀ, ਅਸੀਂ ਤਾਂ ਆਪਦੇ ਪਾਣੀ ਤੇ ਹੈ। ਜਦੋਂ ਟੁੱਟਦੀ ਹੈ, ਅਸੀਂ ਇੱਕ ਵਾਰੀ ਦੱਸ ਦਿੰਦੇ ਹਾਂ, ਉਹ ਤੋਂ ਬਾਅਦ ਕਾਰਵਾਈ ਜੋ ਕਰਨੀ ਹੈ ਉੱਚ ਅਧਿਕਾਰੀਆਂ ਨੇ ਕਰਨੀ ਹੈ, ਜੇਈ ਸਾਹਿਬ ਜਾਂ ਐਸਡੀਓ ਸਾਹਿਬ ਜਾਂ ਐਕਸਨ ਸਾਹਿਬ।
ਦੋ ਹਜ਼ਾਰ ਦੋ ਸੌ ਬੱਤੀ ਕਿਊਸਿਕ ਲੀਟਰ ਵਾਲੀ ਇਸ ਨਹਿਰ ਬਾਰੇ ਗੱਲ ਕਰਦਿਆਂ ਐਕਸੀਅਨ ਕਰਤਾਰ ਚੰਦ ਨੇ ਦੱਸਿਆ ਕਿ ਬਰਸਾਤ ਦੇ ਮੌਸਮ ਵਿੱਚ ਇਸ ਨਹਿਰ ਦਾ ਹੋਰ ਨੁਕਸਾਨ ਹੋ ਸਕਦਾ ਹੈ। ਉਹਨਾਂ ਕਿਹਾ ਕਿ ਹਰਿਆਣਾ ਰਾਜ ਦੇ ਅਧਿਕਾਰੀਆਂ ਨਾਲ ਮਿਲ ਕੇ ਮੌਕਾ ਦੇਖਿਆ ਜਾਵੇਗਾ ਅਤੇ ਰਿਪੋਰਟ ਬਣਾ ਕੇ ਸਰਕਾਰ ਨੂੰ ਭੇਜ ਦਿੱਤੀ ਜਾਵੇਗੀ।
ਇਹਦੀ ਹੈਗੀ ਤੇਈ ਸੌ ਬੱਤੀ ਕਿਊਸਿਕ ਹੈ। ਹੁਣ ਬਰਸਾਤਾਂ ਤੋਂ ਬਾਅਦ ਅਸੀਂ ਜੁਆਇੰਟਲੀ ਇੰਸਪੈਕਸ਼ਨ ਕਰਾਂਗੇ ਨਾ ਹਰਿਆਣੇ ਨਾਲ। ਇੰਸਪੈਕਸ਼ਨ ਕਰਨ ਤੋਂ ਹਾਂ, ਕਿਉਂਕਿ ਹੁਣ ਕਿਉਂਕਿ ਅਜੇ ਪਾਣੀ ਦੀ ਕੁਝ ਹੋਰ ਵੀ ਡੈਮੇਜ ਹੋਣ ਦੀ ਸੰਭਾਵਨਾ ਹੋ ਸਕਦੀ ਹੈ ਬਰਸਾਤਾਂ ਦੌਰਾਨ, ਤਾਂ ਉਹ ਜੁਆਇੰਟਲੀ ਇੰਸਪੈਕਸ਼ਨ ਕਰਕੇ ਜੋ ਵੀ ਰੈਮਡੀਅਲ ਮੀਜਰ ਲੈਣ ਦੀ ਲੋੜ ਹੋਏਗੀ, ਅਸੀਂ ਉਹ ਤਿਆਰ ਕਰਕੇ ਸਰਕਾਰ ਨੂੰ ਭੇਜਾਂਗੇ, ਉਹਦੇ ਮੁਤਾਬਕ ਇਹਦਾ ਕਰਾਂਗੇ।
Spokesman ਟੀਵੀ ਦੇ ਲਈ ਮਾਨਸਾ ਤੋਂ ਕੁਲਜੀਤ ਸਿੰਘ ਸਿੱਧੂ ਦੀ ਰਿਪੋਰਟ।